ਨਮਸਕਾਰ, ਮੈਂ ਹਾਂ ਆਰਤੀ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੰਮ੍ਰਿਤਪਾਲ ਦੀ ਗ੍ਰਿਫਤਾਰੀ ਜੋ ਇਸ ਵੇਲੇ ਪੂਰੇ ਦੇਸ਼ ਦੇ ਲਈ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ। ਹਾਲਾਂਕਿ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ ਉਸ ਦੀ ਗ੍ਰਿਫਤਾਰੀ ਨੂੰ ਲੈ ਕੇ, ਲੇਕਿਨ ਸਭ ਤੋਂ ਵੱਡਾ ਸਵਾਲ ਹੈ ਕਿ ਹਾਈ ਕੋਰਟ ਨੇ Punjab ਸਰਕਾਰ ਨੂੰ, Punjab ਪੁਲਿਸ ਨੂੰ ਝਾੜ ਵੀ ਪਾਈ ਹੈ ਕਿ ਆਖਿਰਕਾਰ ਇੰਨੀ ਵੱਡੀ ਸਿਕਿਉਰਿਟੀ ਹੋਣ ਦੇ ਬਾਵਜੂਦ ਵੀ, ਅੱਸੀ ਹਜ਼ਾਰ Punjab ਪੁਲਿਸ ਲੱਗੀ ਹੋਈ ਸੀ, ਉਸ ਦੇ ਬਾਵਜੂਦ ਵੀ ਅੰਮ੍ਰਿਤਪਾਲ ਫਰਾਰ ਕਿਵੇਂ ਹੋ ਗਿਆ, ਜਦ ਕਿ ਉਸ ਦੇ ਬਾਕੀ ਸਾਥੀ ਜਿਹੜੇ ਨੇ ਉਹ ਗ੍ਰਿਫਤਾਰ ਹੋ ਚੁੱਕੇ ਨੇ। ਫਿਰ ਆਖਿਰ ਕਮੀ ਕਿੱਥੇ ਰਹਿ ਗਈ ਹੈ? ਉੱਥੇ ਹੀ ਦੂਜੇ ਪਾਸੇ Punjab ਦਾ ਮਾਹੌਲ ਖਰਾਬ ਹੋਣ ਨੂੰ ਲੈ ਕੇ Punjab ਮੁੱਖ ਮੰਤਰੀ ਦਾ ਵੀ ਬਿਆਨ ਆਇਆ ਕਿ Punjab ਦਾ ਮਾਹੌਲ ਖਰਾਬ ਕਰਨ ਵਾਲੇ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਲੇਕਿਨ ਇਸ ਵੇਲੇ ਦੀ ਜਿਹੜੀ ਵੱਡੀ ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਉੱਥੇ Punjab ਦਾ ਮਾਹੌਲ, ਅ, ਸੂਬੇ ਦਾ ਮਾਹੌਲ ਜਿਹੜਾ ਹੈ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਹੁਸ਼ਿਆਰਪੁਰ ਦੇ ਵਿੱਚ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ। ਹੁਣ ਸਵਾਲ ਇਹ ਉੱਠਦਾ ਹੈ ਕਿ ਆਖਿਰ ਜੇਕਰ ਗ੍ਰਿਫਤਾਰ ਹੋ ਚੁੱਕੇ ਨੇ Punjab ਦਾ ਮਾਹੌਲ ਖਰਾਬ ਕਰਨ ਵਾਲੇ, ਤਾਂ ਆਖਿਰ ਇਹ ਕੌਣ ਸੀ ਜਿਨ੍ਹਾਂ ਨੇ ਹੁਸ਼ਿਆਰਪੁਰ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਕੀਤੀ ਹੈ, ਸ਼ਰੇਆਮ ਗੋਲੀਆਂ ਚਲਾਈਆਂ ਨੇ? ਕੀ ਇਹਨਾਂ ਦਾ ਸੰਬੰਧ ਅੰਮ੍ਰਿਤਪਾਲ ਦੇ ਨਾਲ ਜੁੜਿਆ ਹੈ, ਜਿਸ ਤਰ੍ਹਾਂ ਦਾ ਸੂਤਰਾਂ ਦੇ ਮੁਤਾਬਿਕ ਜੋ ਕਿਆਸ ਲਗਾਏ ਜਾ ਰਹੇ ਨੇ? ਅਜਿਹਾ ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਹੈ ਕਿ ਅੰਮ੍ਰਿਤਪਾਲ ਦੇ ਕਰੀਬੀ ਹੋਣ ਜੋ ਇਸ ਤਰ੍ਹਾਂ ਦਾ ਮਾਹੌਲ ਬਣਾ ਰਹੇ ਨੇ, ਆਪਣੇ ਆਪ ਨੂੰ ਬਚਾਉਣ ਦੀ ਖਾਤਰ Punjab ਦਾ ਮਾਹੌਲ ਇੱਕ ਵਾਰ ਫਿਰ ਤੋਂ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਇਸ ਦੌਰਾਨ ਜਿਹੜਾ ਵਿਅਕਤੀ ਜ਼ਖਮੀ ਹੋ ਗਿਆ ਹੈ, ਉਸਨੇ ਜੋ ਬਿਆਨ ਦਿੱਤਾ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਕਿ ਆਖਿਰ ਉਹ ਵਿਅਕਤੀ ਕੌਣ ਹੈ ਤਾਂ ਆਖਿਰ ਗੋਲੀਆਂ ਚਲਾਉਣ ਬਾਰੇ ਉਹਨੇ ਕੀ ਕੁਝ ਕਿਹਾ। ਇਹ ਮਾਮਲਾ ਹੁਸ਼ਿਆਰਪੁਰ ਤਹਿਸੀਲ ਕੰਪਲੈਕਸ ਦਾ ਹੈ, ਜਿੱਥੇ ਦੁਪਹਿਰ ਤੋਂ ਬਾਅਦ ਗੋਲੀਆਂ ਚੱਲਣ ਨਾਲ ਦਹਿਸ਼ਤ ਦਾ ਮਾਹੌਲ ਬਣ ਗਿਆ। ਇਸ ਕਾਂਡ ਦੇ ਵਿੱਚ ਇੱਕ ਨੌਜਵਾਨ ਵੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ, ਜਿਸ ਨੂੰ ਤੁਰੰਤ ਇਲਾਜ ਦੇ ਲਈ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਵੀ ਭਰਤੀ ਕਰਵਾਇਆ ਗਿਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਸੂਚਨਾ ਮਿਲਦਾ ਹੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਅਤੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪਰ ਜ਼ਖਮੀ ਨੌਜਵਾਨ ਦੀ ਪਹਿਚਾਣ ਧੀਰਜ ਕੁਮਾਰ ਵਜੋਂ ਹੋਈ ਹੈ, ਜੋ ਕਿ ਹੁਸ਼ਿਆਰਪੁਰ ਦੇ ਮੁਹੱਲਾ ਵਿਜੇ ਨਗਰ ਦਾ ਰਹਿਣ ਵਾਲਾ ਹੈ। ਜਾਣਕਾਰੀ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਜ਼ਖਮੀ ਨੌਜਵਾਨ ਦੇ ਸਾਥੀ ਰਣਧੀਰ ਸਿੰਘ ਨੇ ਦੱਸਿਆ ਕਿ ਉਹ ਆਪਣੇ ਕਿਸੇ ਕੰਮ ਨੂੰ ਲੈ ਕੇ ਹੁਸ਼ਿਆਰਪੁਰ ਤਹਿਸੀਲ ਕੰਪਲੈਕਸ 'ਚ ਕੰਮ ਦੇ ਲਈ ਗਏ ਸੀ, ਤਾਂ ਇਸ ਦੌਰਾਨ ਉੱਥੇ ਉਹਨਾਂ ਦੀ ਜਾਣ ਪਛਾਣ ਦੇ ਨੌਜਵਾਨ ਨੇ ਹੀ ਉਹਨਾਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਇੱਕ ਗੋਲੀ ਧੀਰਜ ਕੁਮਾਰ ਦੇ ਪੇਟ ਦੇ ਵਿੱਚ ਥੱਲੇ ਹਿੱਸੇ ਦੇ ਵਿੱਚ ਲੱਗੀ, ਜਦਕਿ ਉਸ ਦੇ ਵੱਲੋਂ ਕਿਸੇ ਤਰ੍ਹਾਂ ਦੇ ਨਾਲ ਆਪਣੀ ਜਾਨ ਬਚਾਈ ਗਈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਸੁਭਾਸ਼ ਭਗਤ ਦਾ ਕਹਿਣਾ ਹੈ ਕਿ ਫਿਲਹਾਲ ਹੁਣ ਤੱਕ ਘਟਨਾ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਹੈ ਅਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਨਾਲੇ ਜਿਨ੍ਹਾਂ ਨੇ ਇਹ ਦਹਿਸ਼ਤ ਫੈਲਾਈ ਹੈ ਉਹਨਾਂ ਦੀ ਵੀ ਭਾਲ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਕੌਣ ਸੀ ਜਿਨ੍ਹਾਂ ਨੇ ਇੱਕ ਵਾਰ ਫਿਰ ਤੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ।
ਕੀ ਹੋ- ਹੋਇਆ ਕੀ, ਕਿੱਥੇ ਹੋਇਆ?
ਇਹ ਤਹਿਸੀਲ ਦੇ ਵਿੱਚ ਹੋਇਆ ਜੀ। ਅੱਜ ਦੀਪਕ ਕੁਮਾਰ ਦਾ ਮੁੰਡਾ ਆ, ਜੋ ਕਿ ਅਸੀਂ ਗਏ ਸੀ ਆਪਣੇ ਪ- ਕੰਮ ਤਹਿਸੀਲ ਦੇ ਵਿੱਚ, ਠੀਕ ਆ ਜੀ। ਉੱਥੇ ਖੜੇ ਹੋਏ ਆ, ਇਹਨਾਂ ਗੱਲਬਾਤ ਹੋਈ ਆ, ਇਹ ਸਾਡੇ ਨਾਲ ਬਹਿਸਣ ਲੱਗ ਪਿਆ, ਇਹਨੇ ਆਪਣਾ ਰਿਵਾਲਵਰ ਕੱਢਿਆ, ਸਾਡੇ ਫਾਇਰ ਕਰਤਾ ਧੀਰਜ ਕੁਮਾਰ ਦੇ। ਠੀਕ ਹੈ ਜੀ, ਮੇਰੇ ਵੱਲ ਨੂੰ ਵੀ ਮਾਰਨ ਲੱਗਾ ਫਾਇਰ, ਉਹ ਪਿਸਤੌਲ ਤੇ ਅੜ ਗਿਆ। ਮੈਂ ਗੱਡੀ ਦੇ ਓਹਲੇ ਹੋ ਕੇ ਜਾਨ ਬਚਾਈ, ਮੈਂ ਬੱਟਾ ਚੱਕ ਲਿਆ ਉਹਨੇ, ਮੈਂ ਕਿਹਾ ਮਾਰ ਪਏ। ਉਹਨੇ ਚਿਰ ਨੂੰ ਸਾਰੀ ਪਬਲਿਕ ਇਕੱਠੀ ਹੋ ਗਈ, ਉਹਨਾਂ ਨੇ ਵਿੱਚ ਰਲ ਮਿਲ ਕੇ ਸਾਰਿਆਂ ਨੇ ਬਚਾਅ ਕਰ ਲਿਆ। ਇਹਨੂੰ ਮੈਂ ਉਠਾ ਕੇ ਲੈ ਕੇ ਆਇਆ ਉਸ।
ਸਰਕਾਰੀ ਅਦਾਰੇ ਦੇ ਅੰਦਰ ਕਾਫੀ ਉੱਥੇ ਤਹਿਸੀਲ ਅਹ, ਤਹਿਸੀਲ- ਤਹਿਸੀਲਦਾਰ ਸਾਹਿਬ ਵੀ ਹੁੰਦੇ, ਐਸਡੀਐਮ ਸਾਹਿਬ ਵੀ ਹੁੰਦੇ, ਇੰਨਾ ਬੇਖੌਫ ਕਿ ਸਰਕਾਰੀ ਅਦਾਰੇ ਦੇ ਅੰਦਰ ਆ ਕੇ ਗੋਲੀ ਚਲਾਉਣਾ ਕਿੱਦਾਂ, ਕੀ ਕਹੋਗੇ?
ਹਾਂਜੀ ਹਾਂਜੀ ਸਰ, ਇਹਨੂੰ ਕੁਛ ਵੀ ਨਹੀਂ ਕਹਿੰਦੇ, ਦੇਖ ਲਓ ਇਹ ਤੋਂ ਪਰੇ ਕੀ ਕਹਿ ਸਕਦੇ ਆ। ਉਹਨੇ ਗੋਲੀ ਮਾਰਤੀ, ਮਾਰ ਹੀ ਦਿੱਤਾ ਇੱਕ ਤਰ੍ਹਾਂ ਦਾ, ਇਹ ਤੋਂ ਪਰੇ ਹੁਣ ਕੀ ਕਹਿ ਸਕਦੇ ਆ? ਜੋ ਜਿਹੜਾ ਕਹਿੰਦੇ ਮਤਲਬ ਕੋਈ ਡਰ ਹੀ ਨਹੀਂ, ਕੋਈ ਕੋਈ ਮਾੜੀ ਮੋਟੀ ਵੀ ਹੋਵੇ ਗੱਲਬਾਤ ਹੋਵੇ, ਤੂੰ ਕੁਛ ਗੱਲ ਕਰ, ਰਿਵਾਲਵਰ ਕੱਢੋ, ਉਹਦੇ ਵਿੱਚ ਗੋਲੀ ਮਾਰ ਦਿਓ। ਡਰ ਖੌਫ ਵਾਲੀ ਚੀਜ਼ ਹੈ ਹੀ ਨਹੀਂ, ਸਰਕਾਰੀ ਅਦਾਰੇ ਦੇ ਅੰਦਰ ਦੀ ਗੱਲ ਆ।
ਤੁਸੀਂ ਆਪਣੀ ਅੱਖੀ ਦੇਖਿਆ, ਆਪ ਪਛਾਣਿਆ ਉਹਨੂੰ?
ਮੈਂ ਜਾਣਦਾ ਜੀ ਉਹਨੂੰ ਚੱਜ ਦੇ ਨਾਲ। ਸਾਨੂੰ ਕਹਿੰਦੇ ਮਿਲਣਾ ਆ, ਅਸੀਂ ਮਿਲਣਾ ਆ, ਆਪਣਾ ਕੰਮ ਵੀ ਸਾਨੂੰ ਜ਼ਰੂਰੀ ਸੀ ਤਹਿਸੀਲੇ, ਸਾਡਾ ਪ੍ਰੋਪਰਟੀ ਦਾ ਕੰਮ ਕਰਦੇ ਆ। ਜਦੋਂ ਗਏ ਆ, ਇਹ ਉੱਥੇ ਖੜਾ ਹੀ ਤਿਆਰੀ ਦੇ ਵਿੱਚ, ਪਹਿਲਾਂ ਪਲੈਨਿੰਗ ਬਣਾਈ ਹੋਊਗੀ ਇਹਨੇ, ਰੱਬ ਜਾਣਦਾ ਇਹਦਾ ਮਨ 'ਚ ਕੀ ਹੋਊਗੀ। ਰਿਵਾਲਵਰ ਕੱਢਿਆ, ਗਾਲੀ ਕੱਢ ਕੇ ਫਾਇਰ ਮਾਰਤਾ।
ਅਹ ਕੋਈ ਪਿਛਲੀ ਕੋਈ ਰੰਜਿਸ਼ ਜਾਂ ਕੋਈ ਪਹਿਲਾਂ ਕਦੀ ਲੜਾਈ ਹੋਈ ਹੋਵੇ?
ਕੁਛ ਕੁਛ ਨਹੀਂ ਰੰਜਿਸ਼ ਇੱਦਾਂ ਦੀ, ਕੁਛ ਰੰਜਿਸ਼ ਨਹੀਂ ਹੈਗੀ।
ਮਤਲਬ ਹਾਲੇ ਪਤਾ ਹੀ ਨਹੀਂ ਤੁਹਾਡੇ ਦਿਮਾਗ 'ਚ
ਹਾਂਜੀ, ਕੁਛ ਨਹੀਂ ਸਾਨੂੰ ਪਤਾ ਹੈਗਾ ਤੇ ਕੀ ਇਹਦੇ ਮਨ 'ਚ ਸੀ, ਕੀ ਪਲੈਨਿੰਗ ਹਿਸਾਬ ਨਾਲ ਕੀ ਕੀਤਾ ਇਹਨੇ ਕੰਮ।
ਕੀ। ਸਰ, ਇੱਕ ਫਾਇਰ ਕੇਸ ਆਇਆ, ਕੀ ਉਹਦੇ ਬਾਰੇ ਜਾਣਕਾਰੀ ਕੀ ਹੈ ਔਰ ਇਸ ਵੇਲੇ ਹਾਲਾਤ ਕੀ ਹੈ?
ਸ- ਹਾਂਜੀ ਸਰ, ਸਾਡੇ ਕੋਲ ਪੇਸ਼ੈਂਟ ਆਏ ਇੱਕ ਧੀਰਜ ਕੁਮਾਰ, ਗਨ ਸ਼ਾਟ ਇੰਜਰੀ ਹੈਗੀ ਹੈ ਉਹਨਾਂ ਦੇ ਖੱਬੇ ਲੱਕ ਤੇ। ਫਿਲਹਾਲ ਇੱਕੋ ਇੰਜਰੀ ਹੈਗੀ ਹੈ, ਐਕਸਰੇ ਲਈ ਅਸੀਂ ਭੇਜਿਆ ਹੈਗਾ। ਹਾਲਤ ਫਿਲਹਾਲ ਸਟੇਬਲ ਆ, ਬਾਕੀ ਐਕਸਰੇ ਦੀ ਰਿਪੋਰਟਾਂ ਆਉਣ ਤੋਂ ਬਾਅਦ ਪਤਾ ਲੱਗੇਗਾ ਕੀ।
ਕਿਤੇ ਫੋ- ਅੱਗੇ ਫਾਰਵਰਡ ਕੀਤਾ ਜਾ ਰਿਹਾ ਕਿ ਇੱਥੇ ਹੀ ਰੱਖਿਆ ਜਾ ਰਿਹਾ ਕਿ ਰੈਫਰ ਕੀਤਾ ਜਾ ਰਿਹਾ?
ਫਿਲਹਾਲ ਐਕਸਰੇ ਦੀ ਰਿਪੋਰਟ ਅਸੀਂ ਵੇਟ ਕਰ ਰਹੇ ਹਾਂ, ਉਸ ਤੋਂ ਬਾਅਦ ਹੀ ਕਲੀਅਰ ਹੋਏਗਾ ਜੀ।
ਕਿੰਨੀ ਕੁ ਸੱਟ ਲੱਗੀ ਉਹ, ਕਿੰਨੀਆਂ ਕੁ ਗੋਲੀਆਂ, ਕੁਛ ਆਇਆ ਮੁੱਢਲੀ ਜਾਂਚ?
ਇੱਕ ਜਿੱਦਾਂ ਇੱਕ ਇੱਕ ਗੋਲੀ ਦਾ ਨਿਸ਼ਾਨ ਹੈਗਾ ਜੀ ਖੱਬੇ ਲੱਕ ਤੇ।
ਸਟੇਬਲ ਆ ਪੇਸ਼ੈਂਟ?
ਪੇਸ਼ੈਂਟ ਸਟੇਬਲ ਹੈ ਜੀ।
ਠੀਕ ਹੈ, thank you.
ਹੁਣ ਇਨਫੋਰਮੇਸ਼ਨ ਮਿਲੀ ਵੀ ਇੱਥੇ ਤਹਿਸੀਲ ਦੇ ਵਿੱਚ ਵੀ ਕਿਸੇ ਅਨਨੋਨ ਬੰਦੇ ਨੇ ਕੋਈ ਗੋਲੀ ਚਲਾਈ ਹੈ।
ਭਾਜੀ, ਆਈਡੀ ਨੀਵੇਂ ਕਰੀਓ ਗੋਬਿੰਦ ਭਾਜੀ।
ਅਸੀਂ ਮੌਕੇ ਤੇ ਪਹੁੰਚ ਗਏ ਹਾਂ, ਛਾਣਬੀਣ ਕਰ ਰਹੇ ਹਾਂ, ਦੇਖਦੇ ਹਾਂ ਕਿ ਜਿਹੜਾ ਕੋਈ ਬੰਦਾ ਫੜਿਆ ਜਾਂਦਾ, ਜੋ ਕਾਨੂੰਨੀ ਕਾਰਵਾਈ ਉੱਤੇ ਕਰਦੇ। ਕਿੰਨੇ ਫਾਇਰ ਸੁਣਨ ਵਿੱਚ ਆਇਆ ਪਬਲਿਕ ਦੇ ਕਹਿਣ ਮੁਤਾਬਕ ਕਿ ਦੋ ਫਾਇਰ ਹੋਏ।
ਕਿੰਨੀਆਂ ਕੁ ਗੋਲੀਆਂ ਚੱਲੀਆਂ, ਕਿੰਨੀਆਂ ਗੋਲੀਆਂ ਚੱਲੀਆਂ ਸੀ, ਲੱਗਿਆ ਪਤਾ? ਤੇ ਲੱਗੀਆਂ ਵੀ ਹੈ, ਲੱਗੀ ਵੀ ਹੈ।
ਇੱਕ ਕਿਸੇ ਦੇ ਲੱਗੀ ਹੈ ਲੱਤ ਦੇ ਵਿੱਚ ਗੋਲੀ, ਉਹਨੂੰ ਫਸਟ ਏਡ ਪਹੁੰਚਾਉਣ ਵਾਸਤੇ ਲੈ ਗਏ ਆ। ਲਈ ਜਿਹੜੇ ਹੈਗੇ ਪਬਲਿਕ ਦੇ ਲੋਕ ਸੀਗੇ, ਉਹ ਲੈ ਕੇ ਚਲੇ ਗਏ।
ਕਿਸੇ ਗੁੱਟ ਗੁੱਟ ਵਿੱਚ ਹੋਈ ਆ ਕਿ ਦੋ ਗੁੱਟਾਂ ਵਿੱਚ ਹੋਈ ਆ ਗੋਲੀ ਬੰਦੀ?
ਇਹਦੇ ਬਾਰੇ ਕੋਈ ਕਲੀਅਰ ਨਹੀਂ ਅਜੇ, ਕਲੀਅਰ ਹੋਣ ਤੇ ਆਪਾਂ ਦੱਸ ਦਿੰਦੇ ਤੁਹਾਨੂੰ।
ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z news.